ਆ ਗਿਆ ਲੁਧਿਆਣੇ ਬਾਈ ਤੇਰੇ ਨਾਲੇ ਹੁਣ ਬਹੁਤ ਆ ਹਾਂ ਜਿਹੜਾ ਤੁਹਾਡੇ ਤੋਂ ਪਿੱਛੇ ਨਾ ਆ ਗਿਆ ਇਹ ਰਿਹਾ 84 ਉਹ ਦਿਲਾਉਣਾ ਆ ਮੈਂ ਕੀ ਬਣਾ ਗਿਆ ਮਿੰਟ ਮਿੰਟ ਜੁੜੇਗਾ ਉਹ ਦਾਦਾ ਬੁੰਡਾ ਹੁਣ ਬੜਾ ਕਾਫੀ ਬਾਕੀ ਹੋਣਾ ਉਹ ਕਹਿੰਦਾ ਅੱਜ ਕਰਾਉਣ ਵਾਲੀ ਆ ਆਓ ਉੱਪਰ ਕੀਤਾ ਮਾਲਕ ਦਾ ਜਥਾ ਜੋਗ ਦੇ ਕਾਬੇ ਦੀ ਜਿੰਨਾ ਦੀ ਸਤਕਾਰ ਇੱਥੇ ਘਟ ਗਈ ਹੈ ਨਾ ਤੋਂ ਬਾਦ ਨੂੰ ਮੀਂਹ ਪੈ ਰਿਹਾ ਦੇਖ ਕੇ ਚਲੇ ਜਾਂਦੇ ਹੈ ਇੱਥੇ ਘਟ ਗਈ ਥੋੜੀ ਜੀ ਰੋਡ ਦੇ ਉੱਪਰ ਪਰ ਪੈ ਰਹੀ ਹੈ ਬਹੁਤ ਜ਼ਿਆਦਾ ਪਰ ਪੈ ਰਹੀ ਹੋ ਰਹੀ ਅੱਜ ਪੰਜਾਬ ਚ ਖਾਸ ਕਰਕੇ ਫਰੋਇਪੁਰ ਸ਼ੇਦਾਂ ਦੀ ਪਵਿੱਤਰ ਧਰਤੀ ਤੇ ਪਰ ਪੈ ਰਹੀ ਹੈ ਫਰੋਇਪੁਰ ਤੋਂ ਲੁਧਿਆਣਾ ਰੋਡ ਮਾਛੀ ਬਗਰੇ ਨੇਰਾ ਬਰ ਪੈ ਰਿਹਾ ਵੇ ਕੋਈ ਰੋਡ ਦੇ ਉੱਪਰ ਸੇਫਟੀ ਵਾਸਤੇ ਪੁਲਿਸ ਦੀ ਗੱਡੀ ਅੱਗੇ ਚੱਲਦੀ ਹੋਈ ਆ ਹੀਰਾ ਸਿੰਘ ਨਾਲ ਅੱਗੇ ਆਪਦੀ ਸੇਫਟੀ ਵਾਸਤੇ ਜੀਟੀਡੀਸ ਤੋਂ ਜਾਣਾ ਹੈ ਪੁਲਿਸ ਦੀ ਵਾਹਨ ਲਵਾਈ ਹੈ ਆਪਦੀ ਸੇਫਟੀ ਵਾਸਤੇ ਕੋ ਕੋ ਉਹ ਕੋ ਰਸਤਾ ਬਣਾ ਰਹਿਣਾ ਟਾਇਰਾਂ ਦੇ ਨਿਸ਼ਾਨ ਨੇ ਵੇਖੋ ਕੋ ਰਸਤਾ ਬਣਾ ਰਹਿਣਾ ਈਰਾ ਸਿੰਘ ਪਿੱਛੇ ਜਾਂਡਿਆ ਵਾ ਆਦਾ ਬਾੜੀ ਪਰ ਪੈ ਗਈ ਯਾਰ ਆ ਨਾ ਆ ਵੇਖੋ ਜੀ ਪਰਫਾਰੀ ਹੋ ਰਹੀ ਕਣਕ ਤਾਂ ਖਤਮ ਕਰਦੇ ਉਹ ਯਾਰ ਆ ਇਹਨੂੰ ਐ ਹੀ ਬਾਹ ਆਹੀ ਰੱਟ ਆਈ ਯਾਰ ਉੱਧਰ ਆੜ ਦੀ ਬਾੜੀ ਸੀ ਗਾ ਵੇ ਗੱਡੀ ਮੁੱਢੀ ਦੀ ਕਰਿਆ ਉਹ ਆ ਐਂਦੇ ਆਹ ਵੇਖ ਲੈ ਬਾਈ ਆ ਵੇ ਲੋ ਪਰ ਪੈ ਗਈ ਟੇਟਾ ਜੇ ਜਬ ਜਬਰ ਪੈ ਗਈ ਬਈ ਈਓ ਬਾਗੇ ਜਿਹਨੇ ਸਾਨੂੰ ਦੱਸਾਇਆ ਨਹੀਂ ਸੀ ਆਪੇ ਆ ਗਏ ਮਾਵਾ ਨੂੰ ਜਦੋਂ ਨਾ ਸਾਰੀ ਕਰਦੇ ਨੇ ਭਾਈ ਅਸੀਂ ਤੇ ਕਿਨੇ ਸਾਫ ਪਏ ਆਏ ਹਾਂ ਜੀ ਉਹ ਤੇ ਭਾਈ ਹੁੰਦੀ ਹੈ ਨਾ ਤੇ ਆਹ ਹਾਂ ਇਸੇ ਕਰਕੇ ਸਾਰਾ ਮੋਟਰ ਲਗਾ ਕੇ ਗੱਡੀ ਚਲੋ ਕਰਦੀ ਹੈ ਬਹੁਤ ਜ਼ਿਆਦਾ ਪੈ ਗਈ ਭਾਈ ਇਹ ਤੇ ਨਾ ਨਹੀਂ ਬਹੁਤ ਸਾਰਾ ਹੁਣ ਪਤਾ ਲੱਗਾ ਇਹ ਨਾਲ ਗੱਡੀ ਚਲੋ ਕਰਨੀ ਹੈ ਮਾਛੀ ਬੋਰੇ ਤੋਂ ਅੱਗੇ برف ਪੈ ਗਈ ਭਾਈ برف ਬਾਈਦਰ ਦਾ ਸਾਰਾ ਯਾਰ ਜਮਾ ਪਾ ਦੇ ਇਹ ਕਿ ਬਰੇਕ ਲੱਗ ਲੱਗਦੀ ਐ ਲੋਕ ਐ ਇਹ ਤਾਂ ਲੱਗੂ ਜੀ ਮਾਰੂ ਕੋੜਾ ਚੱਲ ਤਰੀ ਜੀ ਤਰੀ ਜੀ ਆ ਪੈ ਗਿਆ ਮੈਂ ਤਾਂ ਜੀ ਪੰਦੇ ਆਹਲੇ ਰਹੀ ਚੱਲ ਰਹੀ ਐ ਮੈਂ ਉਹ ਵਾਸਤੇ ਹੀ ਨੀਆ ਬੜਿਆ ਵੀਆ ਘਰੇ ਵੀਆ ਇੱਧਰ ਇਹਨਾਂ ਦੇ ਢਾਂਡ ਬਣਾਉਣੇ ਹੋ ਫੋਨ ਲਵੇ ਕੀ ਚੰਦ ਪਰਸੂ ਆਉਂਦਾ ਉਹ ਆਹ 판 ਦੀ ਗੱਲ ਹੋ ਰਹੀ ਹੈ ਓਏ ਆ ਓਏ ਅੱਗੇ ਨਹੀਂ ਆਉਣੇ ਯਾਰ ਹਨਾਵਾ ਦੇ ਪਰੇ ਜੀ ਦਾ ਜਾਪਾਂ ਸੀ जायागी है ना हो जी मेरा ही नया नंबर है मैं फोन करके तेरे लिए बोलूंगा और मेरे श्राटाज आया है बस वो प्रॉब्लम है जी और साजनियां हम जानते हैं बात करना ਕੀ ਕਰੇ ਤੂੰ ਗੜੇ ਰਿਹਾ ਹੈ ਇਹ ਕਿੰਨੇ ਲੱਗਦੇ ਨੇ ਇਹ ਆਏ ਹੋਏ ਨੇ ਖਾਣਾ ਵਿੱਚ ਮੈਂ ਕਿਹਨੂੰ ਕਰਿਆ ਮੈਂ ਕਿਹੜੇ ਨੂੰ ਆ ਵੇਖੋ ਇਹ ਕੋਈ ਨਾ ਮੈਲਾ ਕਿਸੇ ਜ਼ੇਮੀਦਾਰ ਨੂੰ ਮਾਰ ਰਹੇ ਇੱਕ ਵਾਰ ਗੋਲਦੇ ਆ ਉਹਦਾ ਪਛਾਣ ਨਹੀਂ ਤਾਂ ਜਿਹੜੀ ਬੋਲਦੇ ਉਹ ਭੈਣ ਕਰਦੇ